ਲੋਕਲ ਬਾਡੀ ਡਾਇਰੈਕਟਰ ਪੰਜਾਬ ਸਰਕਾਰ ਨੇ ਧੂਰੀ ਨਗਰ ਕੌਂਸਲ ਦਾ ਕੀਤਾ ਅਚਾਨਕ ਦੌਰਾ। ਨਗਰ ਕੌਂਸਲ ਵੱਲੋਂ ਕੀਤੇ ਗਏ ਕੰਮਾਂ ਦਾ ਲਿਆ ਜਾਇਜ਼ਾ ਅਤੇ ਧੂਰੀ ਕੌਂਸਲਰਾਂ ਦੀਆਂ ਮੁਸ਼ਕਲਾਂ ਸੁਣ ਕੇ ਜਲਦੀ ਹੱਲ ਕਰਨ ਦਾ ਦਿੱਤਾ ਭਰੋਸਾ। ਲੋਕਲ ਬਾਡੀ ਡਾਇਰੈਕਟਰ ਪੰਜਾਬ ਸਰਕਾਰ ਨੇ ਧੂਰੀ ਨਗਰ ਕੌਂਸਲ ਦਾ ਕੀਤਾ ਅਚਾਨਕ ਦੌਰਾ ਤੇ ਕੌਂਸਲਰਾਂ ਦੀਆਂ ਮੁਸ਼ਕਲਾਂ ਸੁਣ ਕੇ ਜਲਦੀ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਨਾਲ ਮੁੱਖ ਮੰਤਰੀ ਦੇ ਓਐਸਡੀ ਓਂਕਾਰ ਸਿੰਘ, ਗਊ ਸੇਵਾ ਕਮਿਸ਼ਨ ਪੰਜਾਬ ਦੇ ਚੇਅਰਮੈਨ ਅਸ਼ੋਕ ਕੁਮਾਰ ਲੱਖਾ ਅਤੇ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਹਾਜ਼ਰ ਸਨ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੋਕਲ ਬਾਡੀ ਡਾਇਰੈਕਟਰ ਪੰਜਾਬ ਸਰਕਾਰ ਨੇ ਉਮਾ ਸ਼ੰਕਰ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਅਨੁਸਾਰ ਨਗਰ ਕੌਂਸਲ ਧੂਰੀ ਵੱਲੋਂ ਸ਼ਹਿਰ ਵਿੱਚ ਕੀਤੇ ਗਏ ਵਿਕਾਸ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਉਹਨਾਂ ਕਿਹਾ ਕਿ ਧੂਰੀ ਦੇ ਨਗਰ ਕੌਂਸਲ ਪਾਰਕ ਵਿੱਚ ਜੋ ਪਾਣੀ ਦੀ ਟੈਂਕੀ ਸਫੈਦ ਹਾਥੀ ਬਣੀ ਖੜ੍ਹੀ ਹੈ, ਉਸ ਦਾ ਜਲਦੀ ਹੱਲ ਕੀਤਾ ਜਾਵੇਗਾ।
ਦੇਖੋ, ਅ, ਸਭ ਤੋਂ ਪਹਿਲੀ ਗੱਲ ਤਾਂ ਮੇਰੇ ਨੂੰ ਬੜੀ ਖੁਸ਼ੀ ਹੈ ਕਿ ਮੈਂ ਆਪਣੇ ਸ਼ਹਿਰ 'ਚ ਆਇਆ। ਮੈਨੂੰ ਅ, ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਸਾਰੇ ਪੰਜਾਬ ਦੇ ਲੋਕਲ ਬੋਡੀ ਡਿਪਾਰਟਮੈਂਟ ਦੀ, ਅਤੇ ਮੈਂ ਸਮੇਂ-ਸਮੇਂ ਸਿਰ ਇੱਥੇ ਧੂਰੀ ਦਾ ਜਿਹੜੇ ਈਓ ਸਾਹਿਬਾਨ ਨੇ ਅਤੇ ਇੱਥੇ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਉਹਨਾਂ ਨਾਲ ਅਸੀਂ ਰਿਵਿਊ ਕਰਦੇ ਰਹਿੰਦੇ ਸੀ ਵੀ ਕੀ ਕੀ ਦਿੱਕਤਾਂ ਨੇ। ਬਟ ਜਦੋਂ ਸਰਕਾਰ ਦੇ ਪੱਧਰ 'ਤੇ ਮੋਨੀਟਰਿੰਗ ਹੁੰਦੀ ਹੈ, ਉਦੋਂ ਵੱਡੇ ਡਿਵੈਲਪਮੈਂਟ ਪ੍ਰੋਜੈਕਟਸ ਦੇ 'ਤੇ ਜ਼ਿਆਦਾ ਫੋਕਸ ਹੋ ਜਾਂਦਾ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਵੀ ਸ਼ਹਿਰ ਨੂੰ ਵਿਕਸਿਤ ਕਿਵੇਂ ਕਰਨਾ ਹੈਗਾ, ਚਾਹੇ ਉਹ ਬੱਸ ਸਟੈਂਡ ਹੈ, ਚਾਹੇ ਐਸ ਟੀ ਪੀ ਹੈ, ਚਾਹੇ ਆਪਣਾ ਵਾਟਰ ਟਰੀਟਮੈਂਟ ਪਲਾਂਟ ਹੈ, ਚਾਹੇ ਅਸੀਂ ਸਪੋਰਟਸ ਸਟੇਡੀਅਮ ਦੀ ਹੈਗੀ ਹੈ। ਉਹਦੇ ਕਾਰਨ ਕੀ ਹੁੰਦਾ, ਜਿਹੜੇ ਛੋਟੇ ਅੱਜ ਗੱਲਾਂ ਇਹ ਪਤਾ ਲੱਗੀਆਂ ਵੀ ਛੋਟੇ ਛੋਟੇ ਇਸ਼ੂ ਨੇ, ਵੀ ਕਿਤੇ ਪਾਣੀ ਦੀ ਪ੍ਰੋਬਲਮ ਹੈ, ਕਿਤੇ ਸੀਵਰੇਜ ਬਲੋਕੇਜ ਹੈ, ਜਾਂ ਸਟਰੀਟ ਲਾਈਟ ਨਹੀਂ ਚੱਲ ਰਹੀਆਂ, ਜਾਂ ਕੁਛ ਫੋਗਿੰਗ ਦੇ ਇਸ਼ੂਜ਼ ਨੇ। ਇਹ ਬੜੇ ਜਿਹੜੇ ਕਹਿੰਦੇ ਮਾਈਨਰ ਇਸ਼ੂਜ਼ ਹੁੰਦੇ ਨੇ ਲੋਕਲ ਲੈਵਲ 'ਤੇ, ਬਟ ਇਹਦੇ ਬਾਰੇ ਵੀ ਅਸੀਂ ਇਸ ਮੀਟਿੰਗ ਤੋਂ ਪਹਿਲਾਂ ਮੈਂ ਡਿਟੇਲਡ ਸਾਰੇ ਅਫਸਰ ਨਾਲ ਮੀਟਿੰਗ ਕੀਤੀ ਅਤੇ ਬਾਅਦ 'ਚ ਵੀ ਕਰਾਂਗਾ, ਕਿ ਪਹਿਲਾਂ ਮੈਂ ਸਮਝਿਆ ਵੀ ਇਸ਼ੂਜ਼ ਕੀ ਨੇ, ਕਿਤੇ ਮੈਨ ਪਾਵਰ ਦੀ ਪ੍ਰੋਬਲਮ ਹੈ ਜਾਂ ਕੋਈ ਛੋਟੀ ਮੋਟੀ ਮਸ਼ੀਨਰੀ ਲੈਣ ਦੀ ਲੋੜ ਹੈ ਜਾਂ ਮੋਟਰ ਐਕਸਟਰਾ ਲੈਣ ਦੀ ਲੋੜ ਹੈ। ਉਹ ਡਾਇਰੈਕਸ਼ਨਸ ਇਹਨਾਂ ਨੂੰ ਦੇ ਦਿੱਤੀਆਂ ਹੈਗੀਆਂ ਨੇ ਵੀ ਇਹ ਤਾਂ ਇਨ ਜਨਰਲ ਵੀ ਸਾਡੀਆਂ ਜਦੋਂ ਉੱਥੇ ਚੰਡੀਗੜ੍ਹ ਮੀਟਿੰਗਸ ਹੁੰਦੀਆਂ ਨੇ, ਸਾਰੇ ਕਮਿਸ਼ਨਰਸ ਨੂੰ ਅਤੇ ਈਓਸ ਨੂੰ ਅਸੀਂ ਡਾਇਰੈਕਸ਼ਨ ਦਿੰਦੇ ਹਾਂ ਵੀ ਜਿਹੜੀ ਮੇਨਟੇਨੈਂਸ ਹੈ, that is the top priority ਸਾਡੀ ਹੋਣੀ ਚਾਹੀਦੀ ਹੈ ਗੌਰਮੈਂਟ ਦੀ, ਵੀ ਜਿਹੜਾ ਅਸੀਂ ਇਨਫਰਾਸਟਰਕਚਰ ਲੇ ਕਰਤਾ, ਚਾਹੇ ਪਾਣੀ ਦਾ, ਚਾਹੇ ਸੀਵਰੇਜ ਦਾ, ਚਾਹੇ ਸਟਰੀਟ ਲਾਈਟਾਂ ਨੇ, ਚਾਹੇ ਸੜਕਾਂ ਨੇ, ਚਾਹੇ ਐਸ ਟੀ ਪੀ ਹੈ, ਉਹਦੀ ਮੇਨਟੇਨੈਂਸ ਕਰਨਾ ਸਾਡੀ ਮੋਸਟ ਇੰਪੋਰਟੈਂਟ ਪ੍ਰਾਇਓਰਟੀ ਹੈ। ਜੇ ਅਸੀਂ ਉਹਨੂੰ ਨਹੀਂ ਪ੍ਰੋਪਰ ਢੰਗ ਨਾਲ ਮੇਨਟੇਨ ਕਰ ਪਾ ਰਹੇ ਅਤੇ ਅਸੀਂ ਅੱਗੇ ਅੱਗੇ ਵਧੀ ਜਾਂਦੇ ਹਾਂ, ਤਾਂ ਉਹਦਾ ਲੋਕਾਂ ਨੂੰ ਜ਼ਿਆਦਾ ਲਾਭ ਨਹੀਂ ਹੁੰਦਾ, ਕਿ ਲੋਕਾਂ ਨੂੰ ਪਏ ਹੋਏ ਇਨਫਰਾਸਟਰਕਚਰ ਦੀ ਮੇਨਟੇਨੈਂਸ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿੱਥੇ ਪਾਣੀ ਦੀ ਸਪਲਾਈ ਹੋ ਰਹੀ ਹੈ ਚਾਹੇ ਹੋਰ ਹੈ। ਬਟ ਇਹੀ ਸਾਰਾ ਅੱਜ ਸਾਰੇ ਐਮ ਸੀ ਸਾਹਿਬਾਨ ਮੇਰੇ ਇਹਨਾਂ ਦੇ।
ਮੇਰਾ ਤਾਂ ਬਚਪਨ ਇੱਥੇ ਬੀਤਿਆ, ਇਹਨਾਂ ਨੇ ਸਾਰਿਆਂ ਨੇ ਮੈਂ ਜਾਣਦਾ ਹਾਂ, ਕਿਸੇ ਨੂੰ ਨਿੱਜੀ ਤੌਰ 'ਤੇ, ਕਿਸੇ ਨੂੰ ਵੈਸੇ ਤੌਰ 'ਤੇ। ਇਹਨਾਂ ਦੀਆਂ ਗੱਲਾਂ ਸੁਣੀਆਂ ਸਾਰਿਆਂ ਦੀਆਂ ਅਤੇ ਬੜੇ ਜੈਨੂਅਨ ਇਹਨਾਂ ਨੇ ਕੋਈ ਕੀਤਾ, ਕਿਸੇ ਪਾਰਟੀ ਵਾਈਜ਼ 'ਚ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਜੋ ਜੈਨੂਅਨ ਸ਼ਹਿਰ ਦੀਆਂ ਗੱਲਾਂ ਸੀ, ਪ੍ਰੋਬਲਮ ਸੀ, ਉਹ ਕੀਤੀਆਂ। ਮੈਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਨੇ ਮੈਨੂੰ ਆਪਣਾ ਘਰ ਦਾ ਸਮਝ ਕੇ ਕੋਈ ਇੱਥੇ ਇਹ ਜਿਹੀ ਗੱਲ ਨਹੀਂ ਕੀਤੀ ਵੀ ਜਿਹਦੇ ਤੇ ਮੇਰੀ ਪੋਜੀਸ਼ਨ ਔਕਵਰਡ ਹੁੰਦੀ, ਬਟ ਇਹਨਾਂ ਨੇ ਬੜੀ ਸਾਰੀ, ਪ੍ਰਧਾਨ ਜੀ ਦਾ ਵੀ ਬੜਾ ਧੰਨਵਾਦ ਵੀ ਇਹਨਾਂ ਨੇ ਜੈਨੂਅਨ ਗੱਲ ਕੀਤੀ। ਸਾਰੇ ਸਾਡੀ ਪੋਲੀਟੀਕਲ ਲੀਡਰਸ਼ਿਪ ਬੈਠੀ ਹੈ ਜਿਹੜੇ ਇੱਥੇ ਦੇਖਦੇ ਨੇ ਗੌਰਮੈਂਟ ਸਾਈਡ ਤੋਂ ਅਤੇ ਸਾਡੇ ਆਫਿਸਰ ਸਾਹਿਬਾਨ, ਅਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਵੀ ਇਹਨੂੰ ਅਸੀਂ ਹੁਣ ਰੈਗੂਲਰਲੀ ਜਿਹੜੇ ਇਸ਼ੂਜ਼ ਨੇ ਇਹਨੂੰ ਫੋਲੋ ਅਪ ਕਰਕੇ ਰਿਜ਼ੋਲਵ ਕਰੀਏ ਅਤੇ ਇੱਥੇ ਲੋਕਾਂ ਦਾ ਵਿਕਾਸ ਦੇ ਨਾਲ ਨਾਲ ਜਿਹੜੀਆਂ ਛੋਟੀਆਂ ਮੋਟੀਆਂ ਪ੍ਰੋਬਲਮ ਨੇ ਉਹਨੂੰ ਅਸੀਂ ਆਉਣ ਹੀ ਨਾ ਦਈਏ।
ਸਫੈਦ ਹਾਥੀ ਬਣੀ ਟੈਂਕੀ ਖੜੀ ਹੈ।
ਜੀ।
ਕਈ ਵਾਰ ਤੁਹਾਡੇ ਕੋਲ ਮ, ਕ- ਕਾਉਂਸਲਰਾਂ ਨੇ ਵੀ ਲਿਖ ਕੇ ਭੇਜਤਾ, ਤਾਂ ਪਰ ਉਹਦਾ ਕੋਈ ਹੱਲ ਨਹੀਂ ਹੋਇਆ। ਹੁਣ ਕਦ ਤੱਕ ਹੋ ਜਾਏਗਾ ਜੀ? ਕਿਉਂਕਿ ਬੱਚੇ ਇੱਥੇ ਸੁਬਾਹ ਸ਼ਾਮ ਬੱਚੇ ਸੈਰ ਕਰਦੇ ਨੇ ਜੀ।
ਇਹਦਾ ਹਾਂਜੀ ਨਹੀਂ, ਅਨਸੇਫ ਹੈ ਇਹ। ਐਕਸੀਅਨ ਸਾਹਿਬ ਨੇ ਦੱਸਤਾ ਕਿ ਇਹਨਾਂ ਨੇ ਰਿਪੋਰਟ ਕਰਤੀ ਹੈ। ਈਓ ਸਾਹਿਬ ਇਹਨੂੰ ਆਪਣਾ ਜਿਹੜਾ ਪ੍ਰੋਸੀਜਰ ਫੋਲੋ ਕਰਕੇ ਹਾਊਸ ਦੀ ਮੀਟਿੰਗ 'ਚ ਕਰਕੇ ਇਹਨਾਂ ਨੂੰ ਹੀ ਅਧਿਕਾਰਿਤ ਅਸੀਂ ਕਰ ਦਾਂਗੇ ਸੀਵਰੇਜ ਬੋਰਡ ਨੂੰ, ਕਿਉਂਕਿ ਇਹਨਾਂ ਕੋਲੇ ਟੈਕਨੀਕਲ ਨੋ ਹੋ ਹੁੰਦੀ ਹੈ ਵੀ ਇਹਨੂੰ ਕਿਵੇਂ ਡੈਮੋਲਿਸ਼ ਕਰਨਾ ਹੈ। ਤਾਂ ਮੇਰੇ ਖਿਆਲ 'ਚ ਆਉਣ ਵਾਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਇਹ ਇਹ।
ਦੇਖੋ, ਕੁਝ ਮੁਸ਼ਕਲਾਂ ਸੀਗੀਆਂ, ਛੋਟੀਆਂ-ਛੋਟੀਆਂ ਮੁਸ਼ਕਲਾਂ, ਬਟ ਆਮ ਲੋਕਾਂ ਵਾਸਤੇ ਉਹ ਵੱਡੀਆਂ ਬਣ ਜਾਂਦੀਆਂ, ਜਿਵੇਂ ਸੀਵਰੇਜ ਦੀ ਖਾਸ ਕਰਕੇ ਧੂਰੀ ਸ਼ਹਿਰ ਦੇ ਪੰਜ ਸੱਤ ਇਹੋ ਜਿਹੇ ਵਾਰਡ ਜਿੱਥੇ ਪ੍ਰੋਬਲਮ ਜ਼ਿਆਦਾ ਹੈ, ਤਾਂ ਉਹ ਸਾਰਾ ਡਾਇਰੈਕਟਰ ਸਾਹਿਬ ਨੂੰ ਜਾਣੂ ਕਰਵਾਇਆ। ਉਹਨਾਂ ਨੇ ਅੱਗੇ ਆਫੀਸਰਸ ਨੂੰ ਇੰਸਟਰਕਸ਼ਨਸ ਵੀ ਦਿੱਤੀਆਂ ਤੇ ਰੈਗੂਲਰ ਫਾਲੋ ਅਪ ਉਹਨਾਂ ਦਾ ਲਿਆ ਜਾਊਗਾ। ਤਾਂ ਇਹ ਹੈ ਕਿ ਮੇਨ ਮਕਸਦ ਹੀ ਇਹ ਹੈ ਕਿ ਜਿਹੜੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਹੈ ਉਹ ਨਾ ਆਉਣ ਅੱਗੇ ਤੋਂ। ਬਾਕੀ ਜਿਹੜੇ ਉਸ ਤੋਂ ਬਿਨਾਂ ਜਿਹੜੇ ਹੋਰ ਵੱਡੇ ਪ੍ਰੋਜੈਕਟ ਆਉਣ ਵਾਲੇ ਸਮੇਂ 'ਚ ਇੱਥੇ ਆਉਣੇ ਆ, ਉਹਨਾਂ ਬਾਰੇ ਵਿਸਤਾਰ 'ਚ ਗੱਲ ਹੋਈ ਹੈ। ਹੁਣ ਇਸ ਤੋਂ ਬਾਅਦ ਉਹ ਸਾਈਟਸ ਵੀ ਵਿਜ਼ਿਟ ਕਰਨੀ ਹੈ ਜਿੱਥੇ ਮੁਸ਼ਕਲਾਂ ਆ ਰਹੀਆਂ ਜਾਂ ਜਿੱਥੇ ਆਪਾਂ ਨਵੇਂ ਡਿਵੈਲਪਮੈਂਟ ਪ੍ਰੋਜੈਕਟ ਲੈ ਕੇ ਆਉਣੇ ਆ। ਤਾਂ ਓਵਰਆਲ ਛੋਟੇ ਤੋਂ ਲੈ ਕੇ ਵੱਡਾ ਕੰਮ ਹਰ ਡਿਸਕਸ, ਸਾਰੇ ਕੰਮ ਡਿਸਕਸ ਹੋਏ ਆ ਅੱਜ।
ਡਾਇਰੈਕਟਰ ਸਾਹਿਬ ਨੇ ਸਾਰੇ ਐਮਸੀਆਂ ਨਾਲ ਮੀਟਿੰਗ ਕਰੀ ਆ। ਮੀਟਿੰਗ ਕਰਕੇ ਜਿੰਨੇ ਵੀ ਸ਼ਹਿਰ ਦੇ ਲੰਮੇ ਸਮੇਂ ਤੋਂ ਮਸਲੇ ਲਟਕਦੇ ਆ ਰਹੇ ਤੇ ਉਹਨਾਂ ਬਾਰੇ ਅ, ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ ਉਹਨਾਂ ਨੂੰ ਜਲਦੀ ਹੱਲ ਕਰਨ ਲਈ ਉਪਰਾਲਾ ਕਰਿਆਗਾ। ਅ, ਜਿਵੇਂ ਬੱਸ ਸਟੈਂਡ ਬਣਾਉਣਾ ਗਾ ਜਾਂ ਪਾਣੀ ਵਾਟਰ ਸਪਲਾਈ ਦਾ ਮੈਟਰ ਆ, ਸੀਵਰੇਜ ਦੇ ਹੈਗੇ ਸੀ ਪ੍ਰੋਬਲਮਾਂ ਤੇ ਕੁਝ ਪਾਰਕਾਂ ਦੀਆਂ ਸੀਗੀਆਂ, ਉਹ ਸਾਰਿਆਂ ਦੇ ਵਿਚਾਰ ਵਟਾਂਦਰਾ ਕਰਕੇ ਜਲਦੀ ਇਹ ਕੰਮ ਸ਼ੁਰੂ ਕੀਤੇ ਜਾਣਗੇ।